ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਲੁਧਿਆਣੇ ਦੇ ਗਿੱਲਾ ਪਿੰਡ ਦੇ ਵਿੱਚ ਪਹੁੰਚੇ ਹਾਂ। ਰੇਲਵੇ ਸਟੇਸ਼ਨ ਦੇ ਨਾਲ ਇੱਕ ਗਿੱਲਾ ਪਿੰਡ ਹੈਗਾ ਤੇ ਉੱਥੇ ਬਹੁਤ ਹੀ ਵਧੀਆ ਉਪਰਾਲਾ ਕੀਤਾ ਗਿਆ ਅਨੰਦਪੁਰ ਸਾਹਿਬ ਦੇ ਹੋਲੇ ਮਹੱਲੇ ਨੂੰ ਲੈ ਕੇ, ਤੇ ਸਾਧ ਸੰਗਤ ਵੱਲੋਂ ਬਹੁਤ ਵਧੀਆ ਉਪਰਾਲਾ ਕਰਕੇ ਲੰਗਰ ਲਾਇਆ ਗਿਆ ਤੇ ਜਿਹੜੇ ਇਹਨਾਂ ਦੇ ਸੇਵਾਦਾਰ ਨੇ, ਅਸੀਂ ਨਾਲ ਨਾਲ ਕੁਝ ਗੱਲ ਕਰਨਾ ਚਾਹੁੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਪਿੰਡ ਅ, ਗਿੱਲ ਵੱਲੋਂ, ਸਮੂਹ ਨਗਰ ਨਿਵਾਸੀਆਂ ਵੱਲੋਂ ਹੋਲੇ ਮਹੱਲੇ ਦੇ ਸੰਬੰਧ ਵਿੱਚ ਅ, ਆਪਣੇ ਲੰਗਰ ਲਗਾਇਆ ਗਿਆ ਜੀ। ਬਹੁਤ ਸ਼ਰਧਾ ਦੇ ਨਾਲ ਸਾਰੇ ਲੋਕਾਂ ਨੇ ਸੇਵਾ ਕੀਤੀ ਹੈ। ਸਮੂਹ ਸਾਰੇ ਨਗਰ ਨੇ, ਸਾਰਿਆਂ ਨੇ ਸੇਵਾ ਕੀਤੀ ਹੈ ਤੇ ਸਾਰਿਆਂ ਨੇ ਆਪੋ ਆਪਣਾ ਯੋਗਦਾਨ ਪਾਇਆ। ਅਸੀਂ ਸਾਰਿਆਂ ਦੇ ਬਹੁਤ ਧੰਨਵਾਦੀ ਹਾਂ ਪਿੰਡ ਗਿੱਲ ਦੇ, ਤੇ ਜਿਨ੍ਹਾਂ ਨੇ ਸਾਰਿਆਂ ਨੇ ਸਹਿਯੋਗ ਦਿੱਤਾ ਤੇ ਸਾਰੇ ਰਲ ਮਿਲ ਕੇ ਸਾਰਿਆਂ ਨੇ ਇਹ ਲੰਗਰ ਲਾਇਆ ਤੇ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਬਾ ਜੀ, ਕੀ ਕਹਿਣਾ ਚਾਹੋਗੇ ਲੰਗਰ ਦੇ ਬਾਰੇ?
ਇਹ ਜੀ ਹਰ ਸਾਲ ਦੀ ਤਰ੍ਹਾਂ ਹੀ ਲੰਗ- ਹੋਲੇ ਮਹੱਲੇ ਤੇ ਲੰਗਰ ਲਾਇਆ ਭਾਈ। ਸਾਡੇ ਪਿੰਡ ਦਾ ਬਹੁਤ ਵੱਡਾ ਸਹਿਯੋਗ ਹੈ ਜੀ। ਬਾਕੀ ਸਾਡੇ ਨੌਜਵਾਨ ਮੁੰਡਿਆਂ ਦਾ ਬਹੁਤ ਵੱਡਾ ਸਹਿਯੋਗ ਆ। ਬਾਕੀ ਬਾਈ ਜੀ ਹੁਣੀ ਸਾਡੇ ਵੀਰ, ਉਹਨਾਂ ਨੇ ਉਪਰਾਲਾ ਬਹੁਤ ਵਧੀਆ ਕਰਦੇ ਆ। ਯਾਨੀ ਕਿ ਇਹ ਨਾ ਹਰ ਤਰ੍ਹਾਂ ਸਾਨੂੰ ਹੋ ਗਏ ਅੱਠ ਦਸ ਸਾਲ ਹੋ ਗਏ ਲਾਉਂਦੇ ਨੂੰ। ਇਹ ਹਰ ਸਾਲ ਅੱਗੇ ਸਾਲ ਵੀ ਇੱਦਾਂ ਅਸੀਂ ਵੱਧ ਕੇ ਲਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਜਿਸ ਤਰ੍ਹਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਜੀ ਵੀ ਆਪਣਾ ਜਿਹੜਾ ਲੰਗਰ ਘੱਟੋ ਘੱਟ ਅੱਠ ਦਸ ਸਾਲਾਂ ਤੋਂ ਇੱਥੇ ਚੱਲਦਾ। ਸਾਰੇ ਨਗਰ ਨੇ ਤੇ ਸਾਡੇ ਪਿੰਡ ਵਾਲਿਆਂ ਦੇ ਬਹੁਤ ਸੇਵਾ ਵੱਧ ਚੜ੍ਹ ਕੇ ਕੀਤੀ ਆ, ਤੇ ਹੁਣ ਤਾਂ ਆਸੇ-ਪਾਸੇ ਦੇ ਜਿਹੜੇ ਪਿੰਡ ਨੇ, ਉਧਰੋਂ ਵੀ ਲੋਕ ਬਹੁਤ ਸ਼ਰਧਾ ਦੇ ਨਾਲ ਆਉਂਦੇ ਨੇ ਤੇ ਆਪਦਾ ਜੋ ਵੀ ਯੋਗਦਾਨ ਬਣਦਾ ਉਹ ਪਾਉਂਦੇ ਨੇ। ਤੇ ਉਹਨਾਂ ਦੇ ਵੀ ਧੰਨਵਾਦੀ ਆ ਤੇ ਨੌਜਵਾਨਾਂ ਦਾ ਬਹੁਤ ਬਹੁਤ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਆ ਵੀ ਜਿਨ੍ਹਾਂ ਨੇ ਇੱਥੇ ਦਿਨ ਰਾਤ ਰਹਿ ਕੇ ਰਾਤਾਂ ਨੂੰ ਸੇਵਾ ਕੀਤੀ ਆ, ਤੇ ਅਸੀਂ ਉਹਨਾਂ ਨੂੰ ਬਹੁਤ ਬਹੁਤ ਵਧਾਈਆਂ ਦਿੰਦੇ ਆ ਹੋਲੇ ਮਹੱਲੇ ਦੀਆਂ। ਗੁਰੂ ਮਹਾਰਾਜ ਇਸੇ ਤਰ੍ਹਾਂ ਹੀ ਇਹ ਲੰਗਰ ਨੂੰ ਵਧਾਈ ਰੱਖਣ, ਚਲਾਏ ਰੱਖਣ, ਤੇ ਅਸੀਂ ਜੈਕਾਰਾ ਛੱਡਦੇ ਆ, ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਹੋਲੇ ਮਹੱਲੇ ਦੇ ਸੰਬੰਧ ਵਿੱਚ ਉਪਰਾਲਾ ਲੰਗਰ ਦਾ ਕੀਤਾ ਹੋਇਆ, ਸਾਰੇ ਨਗਰ ਦੇ ਸਹਿਯੋਗ ਦੇ ਨਾਲ ਇਹ ਅਸੀਂ ਲੰਗਰ ਲਾਇਆ। ਨਗਰ ਵਾਸੀਆਂ ਨੇ ਸਾਡਾ ਬਹੁਤ ਜ਼ਿਆਦਾ ਸਹਿਯੋਗ ਦਿੱਤਾ, ਆਲੇ ਦੁਆਲੇ ਪਿੰਡਾਂ ਵਾਲਿਆਂ ਨੇ ਵੀ ਬਹੁਤ ਦਿੱਤਾ ਔਰ ਨੌਜਵਾਨਾਂ ਨੇ ਵੀ ਤੇ ਬੀਬੀਆਂ ਨੇ ਵੀ ਬਹੁਤ ਸਾਡਾ ਸਾਥ ਦਿੱਤਾ। ਸਾਨੂੰ ਇੱਕ ਮਹੀਨਾ ਪਹਿਲਾਂ ਹੀ ਆਰਡਰ ਆਉਣ ਲੱਗ ਜਾਂਦੇ ਜੀ ਵੀ ਦੱਸੋ ਕਿਹੜੀ ਚੀਜ਼ ਦੀ ਚਾਹੀਦਾ, ਕਿਹੜੀ ਚੀਜ਼ ਚਾਹੀਦਾ। ਬਹੁਤ ਸਰਧਾ ਭਾਵਨਾ ਦੇ ਨਾਲ ਇਹ ਚੀਜ਼ਾਂ ਦਿੱਤੀਆਂ। ਅਸੀਂ ਬੀਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਨੌਜਵਾਨਾਂ ਦਾ ਵੀ ਕਰਦੇ ਹਾਂ ਔਰ ਹੋਲੇ ਮਹੱਲੇ ਦੀਆਂ ਸਾਰਿਆਂ ਨੂੰ ਅਸੀਂ ਸੰਗਤਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦੇ ਹਾਂ ਤੇ ਗਾਹਾਂ ਨੂੰ ਵੀ ਅਸੀਂ ਇਸ ਤੋਂ ਵੱਧ ਚੜ੍ਹ ਕੇ ਹਿੱਸਾ ਲਵਾਂਗੇ ਲੰਗਰ ਦੇ ਵਿੱਚ, ਵੱਧ ਤੋਂ ਵੱਧ ਸੇਵਾ ਕਰਾਂਗੇ। ਸੇਵਾ ਭਾਵਨਾ ਦੇ ਨਾਲ ਹੀ ਅਸੀਂ ਸਰਧਾ ਦੇ ਨਾਲ ਇੱਥੇ ਸੇਵਾ ਕਰਨੀ ਹੈ, ਸਰਧਾ ਦੇ ਨਾਲ ਇਸ ਤਰ੍ਹਾਂ ਹੀ ਕਰਦੇ ਰਹਿਣਾ, ਨਗਰ ਦੇ ਸਹਿਯੋਗ ਦੇ ਨਾਲ ਚੱਲਣਾ, ਠੀਕ ਆ। ਨਗਰ ਦੇ ਸਹਿਯੋਗ ਬਹੁਤ ਵਧੀਆ ਸਾਨੂੰ ਉਪਰਾਲਾ ਦਿੰਦੇ ਆ, ਆਲੇ ਦੁਆਲੇ ਜੋ ਵੀ ਹੈ ਨਗਰ ਆ ਜਿਹੜਾ, ਤੇ ਸਾਰਾ ਸਾਡਾ ਬਹੁਤ ਸਹਿਯੋਗ ਦਿੱਤਾ ਵਾ। ਵੱਡੇ ਵੱਡੇ ਬਹੁਤ ਹੈਗੇ ਸਾਡੇ ਸ- ਆਪਣੇ ਦਿਲ ਸਹਿਯੋਗੀ ਸੱਜਣ, ਦਾਨੀ ਦਾਨ ਕਰਨ ਵਾਲੇ। ਸਾਨੂੰ ਇੱਕ ਮਹੀਨਾ ਪਹਿਲਾਂ ਹੀ ਪੁੱਛਣ ਲੱਗ ਜਾਂਦੇ ਆ ਵੀ ਕਿਹੜੀ ਚੀਜ਼ ਦੀ ਲੋੜ ਆ, ਦੱਸੋ ਸਾਨੂੰ, ਲੰਗਰ ਲਾਉਣਾ ਲਾਓ ਜੀ ਲਾਓ, ਲਾਜ਼ਮੀ ਲਾਉਣਾ ਜੀ। ਇੱਥੇ ਦਿਨ ਰਾਤ ਬੱਚਿਆਂ ਨੇ ਸਾਡਿਆਂ ਨੇ, ਸਾਡੇ ਭਰਾਵਾਂ ਨੇ ਔਰ ਬੀਬੀਆਂ ਨੇ ਦਿਨ ਰਾਤ ਇੱਕ ਕਰਕੇ ਇੱਥੇ ਪੰਜ ਦਿਨ ਸੇਵਾ ਕੀਤੀ ਆ। ਅੱਜ ਅਸੀਂ ਸਮਾਪਤੀ ਕੀਤੀ ਆ। ਪ੍ਰਮਾਤਮਾ ਅਸੀਂ ਇਹੀ ਕਹਿੰਦੇ ਵੀ ਜਿਹੜੇ ਖਜ਼ਾਨੇ ਵਿੱਚੋਂ ਆਈ ਆ ਮਾਇਆ, ਉਹ ਖਜ਼ਾਨੇ ਭਰਪੂਰ ਕਰੇ ਮਹਾਰਾਜ। ਗਾਹਾਂ ਨੂੰ ਵੀ ਇਹ ਦਿਨ ਦੁੱਗਣੀ ਰਾਤ ਚੌਗਣੀ ਬਖਸ਼ਿਸ਼ ਕਰੇ ਉਹਨਾਂ ਨੂੰ ਜਿਹਨੇ ਖਜ਼ਾਨੇ ਵਿੱਚੋਂ ਮਾਇਆ ਆਈ ਆ। ਅਸੀਂ ਉਹਨਾਂ ਨੂੰ ਵੀ ਬਹੁਤ ਬਹੁਤ ਮੁਬਾਰਕਬਾਦ ਦਿੰਦੇ ਆ ਘਰੇ ਬੈਠਿਆਂ ਨੂੰ। ਤੇ ਲੰਗਰ ਬਹੁਤ ਸਰਧਾ ਦੇ ਨਾਲ ਸੰਗਤ ਬਾਹਰੋਂ, ਨੇੜਿਓਂ, ਦੂਰੋਂ, ਆਲੇ ਦੁਆਲੇ ਪਿੰਡਾਂ 'ਚ ਵੀ ਛਕ ਕੇ ਇੱਥੇ ਜਾਂਦੀ ਆ। ਸਾਡਾ ਬਹੁਤ ਦਿਲ ਖੁੱਲਦਾ, ਸਾਨੂੰ ਬਹੁਤ ਹੌਸਲਾ ਹੁੰਦਾ ਔਰ ਦਿਲ ਜੁੜਦਾ ਸਾਡਾ। ਗਾਹਾਂ ਨੂੰ ਸੇਵਾ ਕਰਨ ਦਾ ਸਾਡਾ ਹੋਰ ਹੌਸਲਾ ਬੁਲੰਦ ਹੁੰਦਾ ਵੀ ਅਸੀਂ ਇਸ ਤੋਂ ਵੱਧ ਚੜ੍ਹ ਕੇ ਹਿੱਸਾ ਲਈਏ ਤਾਂ ਕਿ ਸਾਡਾ ਇਸ ਤੋਂ ਵੀ ਜ਼ਿਆਦਾ ਨਗਰ ਦੇ ਵਿੱਚ ਸੁੱਖ ਔਰ ਸ਼ਾਂਤੀ ਪ੍ਰਮਾਤਮਾ ਚੜ੍ਹਦੀ ਕਲਾ ਵਿੱਚ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗੋਬਿੰਦ ਸਿੰਘ ਜੀ ਵੱਲੋਂ ਸਜਾਏ ਗਏ ਹੋਲੇ ਮਹੱਲੇ ਦੇ ਸੰਬੰਧ ਵਿੱਚ ਸਮੂਹ ਗਿੱਲ ਦੇ ਨਗਰ ਵਾਸੀਆਂ ਵੱਲੋਂ ਲਗਾਤਾਰ ਪੰਜ ਦਿਨਾਂ ਤੋਂ ਲੰਗਰ ਚਲਾਇਆ ਗਿਆ ਹੈ। ਇਹ ਲੰਗਰ ਆਉਣ ਜਾਣ ਵਾਲੀ ਸੰਗਤਾਂ ਦੇ ਲਈ ਚਲਾਇਆ ਗਿਆ ਹੈ ਤੇ ਸਾਰੀ ਸੰਗਤ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਸੇਵਾ ਦਾ ਮੌਕਾ ਦਿੱਤਾ। ਮਾਤਾਵਾਂ ਭੈਣਾਂ ਇੱਥੇ ਪ੍ਰਸ਼ਾਦੀ ਸੇਵਾ ਕਰਦੀ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਵੀਰਾਂ ਸੱਜਣਾਂ ਦਾ ਜਿਨ੍ਹਾਂ ਨੇ ਦਿਨ ਰਾਤ ਪੰਜ ਦਿਨਾਂ ਤੋਂ ਲਗਾਤਾਰ ਸੇਵਾ ਕੀਤੀ ਆ। ਮਹਾਰਾਜ ਇਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ, ਸਿੱਖੀ ਜੀਵਨ ਬਿਤਾਉਣ, ਗੁਰੂ ਗੁਰੂ ਨਾਲ ਜੁੜਨ। ਇਹਨਾਂ ਸਾਰਿਆਂ ਸਹਿਯੋਗ ਨਾਲ ਇਸ ਗੁਰੂ ਮਹਾਰਾਜ ਇਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਆਓ ਤੁਹਾਨੂੰ ਬੀਬੀਆਂ ਜਿਹੜੀਆਂ ਸੇਵਾ ਕਰਦੀਆਂ ਪਈਆਂ, ਪ੍ਰਸ਼ਾਦਾ ਬਣਾਉਂਦੀਆਂ ਪਈਆਂ, ਅਸੀਂ ਉਹਨਾਂ ਦੇ ਨਾਲ ਵੀ ਕੁਝ ਗੱਲ ਕਰਨੀ ਚਾਹ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ। ਹੋਲੇ ਮਹੱਲੇ ਦੀ ਲੱਖ ਲੱਖ ਵਧਾਈ ਹੋਵੇ। ਇਸ ਪਰਿਵਾਰ ਦੇ ਨਗਰ ਨੇ ਜੋ ਕਰਿਆ, ਸੇਵਾ ਕਰੀ ਆ, ਸਾਰੀ ਸੰਗਤ ਦਾ ਧੰਨਵਾਦ ਹੋਵੇ, ਲੱਖ ਲੱਖ ਵਧਾਈ ਹੋਵੇ ਉਹਨਾਂ ਨੂੰ ਵੀ। ਸਾਲ ਬਾਅਦ ਲੰਗਰ ਸਾਰੀ ਸੰਗਤ ਲਗਾਉਂਦੀ ਰਹੇ, ਐਵੇਂ ਸਾਡੇ ਗਿੱਲ ਪਿੰਡ ਦੇ ਵਿੱਚ ਲੰਗਰ ਚੱਲਦਾ ਰਹੇ।
ਮੈਂ ਅਮਰਜੀਤ ਕੌਰ, ਮਾਲਵਾ ਜ਼ੋਨ ਦੀ ਪ੍ਰਧਾਨ। ਮੈਂ ਸਾਰੇ ਵੱਲੋਂ ਹੋਲੇ ਮਹੱਲੇ ਦੀਆਂ ਸਭ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦੇ ਆ ਜੀ। ਆ ਸਾਡੇ ਨਗਰ ਨੇ ਸਭ ਨੇ ਮਿਲ ਕੇ, ਸਾਰਿਆਂ ਨੇ ਉਹਨਾਂ ਸ- ਅਹ ਸਦਕਾ ਸਾਰਿਆਂ ਨੇ ਵਧੀਆ ਲੰਗਰ ਚਲਾਇਆ ਤੇ ਇਹਨਾਂ ਦੀ ਪ੍ਰਮਾਤਮਾ ਇਹਨਾਂ ਦੀ ਕਮਾਈ 'ਚ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ ਤੇ ਗਾਹਾਂ ਨੂੰ ਅਸੀਂ ਲੰਗਰ ਲਾਉਣ ਦਾ ਇਹਨਾਂ ਨੂੰ ਬਲ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਮੀਤ ਕੌਰ। ਇਹ ਹੋਲੇ ਮਹੱਲੇ ਦੇ ਸੰਬੰਧ ਵਿੱਚ ਲੰਗਰ ਲਗਾਇਆ ਗਿਆ ਗਿੱਲ ਪਿੰਡੋਂ। ਬਹੁਤ ਬਹੁਤ ਸੇਵਾ ਕਰੀ ਗੱਜ ਗੱਜ ਕੇ, ਐਸੇ ਤਰ੍ਹਾਂ ਸੇਵਾ ਚੱਲਦੀ ਰਹੇ ਤੇ ਬਰਕਤਾਂ ਪੈਂਦੀਆਂ ਰਹਿਣ। ਕਲਗੀ ਵਾਲੇ ਦਾ ਆਸ਼ੀਰਵਾਦ ਚਾਹੀਦਾ। ਲੱਖ ਲੱਖ ਵਧਾਈ। ਬੋਲੇ ਸੋ ਨਿਹਾਲ।
ਆਹ ਵੀ ਸਾਡੇ ਬਾਬਾ ਕਮਾਲ ਹੈ, ਬੀਬੀ ਸਾਡੀ, ਇਹਨਾਂ ਦੇ ਨਾਲ ਗੱਲ ਕਰਦੇ। ਬੀਬੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਕੀ ਫਤਿਹ। ਜੋ ਸ਼ਰਧਾ ਦੀ ਸਾਥੇ ਅਸੀਂ ਸੇਵਾ ਕੀਤੀ ਹੈ, ਅਸੀਂ ਬਹੁਤ ਧੰਨਵਾਦ ਮੰਨਦੇ ਹਾਂ ਸਭ ਦਾ। ਨਗਰ ਵਾਸਤੇ ਸਾਰਿਆਂ ਨੇ ਸੇਵਾ ਕੀਤੀ ਆ, ਕੋਈ ਆਪਣੇ ਕੋਈ ਕਸਰ ਨਹੀਂ ਰੱਖੀ ਹੈਗੀ। ਬਹੁਤ ਪਿਆਰ ਮਨਾਇਆ ਸਭ ਨੇ। ਵਾਹਿਗੁਰੂ ਕੀ ਖਾਲਸਾ, ਵਾਹਿਗੁਰੂ ਕੀ ਫਤਿਹ।
ਸੰਗਤ ਦਾ, ਬੀਬੀਆਂ ਦਾ ਧੰਨਵਾਦ ਹੋਵੇ। ਬਹੁਤ ਸੇਵਾ ਕਰੀ ਰਲ ਮਿਲ ਕੇ, ਜਿੰਨੀ ਸਾਨੂੰ ਇਹਨਾਂ ਨੇ ਸਹਿਯੋਗ ਦਿੱਤਾ, ਬਹੁਤ ਰਲ ਮਿਲ ਕੇ ਸਹਿਯੋਗ ਬੀਬੀਆਂ ਨੇ ਦਿੱਤਾ। ਬੀਬੀਆਂ ਦੇ ਸਿਰ ਤੇ ਬੀਬੀਆਂ ਸਾਡੇ ਨਾਲ ਸਾਥ ਦੇਣਗੀਆਂ, ਸਾਲ ਭਰ ਅਸੀਂ ਲੰਗਰ ਲਾਉਂਦੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਬਹੁਤ ਵਧੀਆ, ਮਤਲਬ ਕਿ ਸਾਨੂੰ ਲੱਗਿਆ ਇਹ ਉਪਰਾਲਾ ਕਰਕੇ ਸਾਨੂੰ ਬਹੁਤ ਵਧੀਆ ਲੱਗਿਆ। ਬੀਬੀਆਂ ਨੇ ਵਿਚਾਰੇ ਲੰਗਰ ਪਕਾਇਆ ਤੇ ਲੰਗਰ ਅ, ਸੰਗਤ ਖਾਂਦੇ ਪਏ ਹੈ। ਤੇ ਮੈਂ ਤੁਹਾਡਾ ਵਿਸ਼ਨੂੰ, Jan Kalyan TV ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan T V ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ Jan Kalyan TV.